ਬਹੁਤ ਕਸਟਮਰਸ ਦੇ ਮਨ ਦੇ ਵਿੱਚ ਡਰ ਹੁੰਦਾ, ਬਹੁਤ ਕਸਟਮਰ ਇਹ ਸੋਚ ਕੇ ਇੰਡੀਆ ਤੋਂ furniture ਆਰਡਰ ਕਰਦੇ ਕਿ ਸਾਡੀਆਂ ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਵਰਗੀਆਂ ਕੰਟਰੀਆਂ ਟਰਮਾਈਟ ਨੂੰ ਲੈ ਕੇ, ਵੁੱਡ ਨੂੰ ਲੈ ਕੇ ਬਹੁਤ ਜ਼ਿਆਦਾ ਸਟ੍ਰਿਕਟ ਨੇ। ਇਹ ਗੱਲ ਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ ਕਿ ਇਹ ਕੰਟਰੀਆਂ ਸਟ੍ਰਿਕਟ ਨਹੀਂ ਹੈਗੀਆਂ, ਕੰਟਰੀਆਂ ਬਹੁਤ ਜ਼ਿਆਦਾ ਸਟ੍ਰਿਕਟ ਨੇ ਵੁੱਡ ਨੂੰ ਲੈ ਕੇ। ਪਰ ਅਸੀਂ Barnala woods ਜੋ ਵੀ ਕੰਟਰੀ ਦੇ ਵਿੱਚ ਐਕਸਪੋਰਟ ਕਰਦੇ ਹਾਂ furniture ਦੀ, ਕੰਟਰੀ ਦੀਆਂ ਟਰਮਸ ਐਂਡ ਕੰਡੀਸ਼ਨ ਨੂੰ ਦੇਖਦੇ ਹੋਏ ਅਸੀਂ ਫੇਰ ਐਕਸਪੋਰਟ ਕਰਦੇ ਹਾਂ। ਜਿਵੇਂ ਕਿ ਆਹ ਕੰਟੇਨਰ ਜਾ ਰਿਹਾ ਹੈਗਾ 20 ਫੁੱਟ ਦਾ ਪੂਰਾ ਨਿਊਜ਼ੀਲੈਂਡ ਦੇ ਆਕਲੈਂਡ ਸ਼ਹਿਰ ਦੇ ਲਈ। ਸਾਰਾ ਤੁਸੀਂ ਦੇਖ ਸਕਦੇ ਹੋ, ਡਾਈਨਿੰਗ ਟੇਬਲ ਨੇ, ਸੋਫੇ ਨੇ ਤੇ ਹੋਰ ਬਹੁਤ ਤਰ੍ਹਾਂ ਦਾ furniture ਹੈ ਇਹਦੇ ਵਿੱਚ, ਤੇ ਸਾਰਾ ਵੁਡਨ furniture ਹੈ। ਤੇ ਇਹ ਵੁਡਨ furniture ਨੂੰ ਅਸੀਂ ਪ੍ਰੋਪਰ ਤਰੀਕੇ ਨਾਲ ਫਿਊਮੀਗੇਸ਼ਨ ਕੀਤੀ ਹੋਈ ਹੈ, ਵੁੱਡ ਦੀ ਪ੍ਰੋਪਰ ਟਰੀਟਮੈਂਟ ਕੀਤੀ ਹੋਈ ਹੈ, ਟਰੀਟਮੈਂਟ ਸਰਟੀਫਿਕੇਸ਼ਨ ਜੋ ਜੋ ਵੀ ਮਤਲਬ ਕਸਟਮ ਦੇ ਵਿੱਚ ਨਿਊਜ਼ੀਲੈਂਡ ਦੇ ਵਿੱਚ ਜਾ ਕੇ ਲੱਗਣੇ ਨੇ, ਉਹ ਅਸੀਂ ਸਾਰੇ ਸਰਟੀਫਿਕੇਟ ਕਸਟਮਰ ਨੂੰ ਪ੍ਰੋਵਾਈਡ ਕਰਾਂਗੇ, ਤਾਂ ਜੋ ਸਾਡੇ ਕਸਟਮਰ ਨੂੰ ਨਿਊਜ਼ੀਲੈਂਡ ਦੇ ਵਿੱਚ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ ਕੰਟੇਨਰ ਛੁਡਾਉਣ ਦੇ ਵਿੱਚ, ਤੇ ਨਾ ਸਾਨੂੰ ਕਿਸੇ ਤਰੀਕੇ ਦੀ ਵੀ ਹਰਾਸਮੈਂਟ ਹੋਵੇ। ਤਾਂ ਕਰਕੇ ਪਹਿਲਾਂ ਹੀ ਬਹੁਤ ਵਧੀਆ ਤਰੀਕੇ ਨਾਲ ਸਾਰਾ ਕੰਮ ਕਰਦੇ ਹਾਂ। ਬਾਕੀ ਗੱਲ ਰਹੀ ਹੁਣ ਪੈਕਿੰਗ ਦੀ, ਪੈਕਿੰਗ ਤੁਸੀਂ ਵਧੀਆ ਤਰੀਕੇ ਨਾਲ ਦੇਖ ਹੀ ਸਕਦੇ ਹੋ, ਸਾਰੀ ਈਪੀ ਨਾਲ ਪੈਕ ਕਰਕੇ furniture ਹੈ। ਕਿ ਸਕ੍ਰੈਚ ਹੋ ਗਿਆ, ਇੱਕ ਮਾਈਨਰ ਸਕ੍ਰੈਚ ਦੀ ਵੀ ਇਹਦੇ 'ਚ ਦਿੱਕਤ ਨਹੀਂ ਰਹਿੰਦੀ, ਜਿਵੇਂ ਕਿ ਤੁਸੀਂ ਆਹ ਪੈਕਿੰਗ ਦੇਖ ਸਕਦੇ ਹੋ। ਬਾਕੀ ਤੁਹਾਨੂੰ ਹੋਰ ਵੀ ਕਈ ਕੰਟਰੀਜ਼ ਦਾ furniture ਅਸੀਂ ਪੈਕ ਹੋਇਆ ਦਿਖਾਉਂਦੇ ਆ। ਸਾਰਾ furniture ਸਾਡਾ ਇੱਥੇ ਹੀ ਬਣਦਾਗਾ, ਨਾਲ ਤੁਹਾਨੂੰ ਅਸੀਂ ਫੈਕਟਰੀ ਵਿਜ਼ਿਟ ਵੀ ਕਰਵਾਵਾਂਗੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਅੱਡੋ ਅੱਡ ਕੰਟਰੀਆਂ ਦਾ ਮਾਲ ਬਣਿਆ ਹੋਇਆ ਹੈਗਾ। ਜਿਵੇਂ ਉਹ ਮਾਲ ਪੈਕ ਹੋਇਆ ਹੋਇਆ, ਉਹ ਆਸਟ੍ਰੇਲੀਆ ਮੈਲਬਨ ਦੇ ਵਿੱਚ ਜਾਣਾ, ਉਹ ਵੀ ਕਿਸੇ ਸਟੋਰ ਦਾ ਸਮਾਨ ਹੈ। ਤੇ ਜਿਵੇਂ ਇੱਕ ਤੁਸੀਂ ਸਾਹਮਣੇ ਹੋਇਆ ਮਾਲ ਪੈਕ ਦੇਖ ਰਹੇ ਹੋ, ਉਹ ਜਿਹੜਾ ਮਾਲ ਹੈ ਉਹ ਆਸਟ੍ਰੇਲੀਆ ਬ੍ਰਿਸਬੇਨ ਦੇ ਵਿੱਚ ਜਾਣਾ। ਤੇ ਐਦਾਂ ਹੀ ਹੋਰ ਵੀ ਕਈ ਸ਼ਿਪਮੈਂਟਾਂ ਦਾ ਮਾਲ ਉਰੇ ਤਿਆਰ ਹੋ ਕੇ ਆਉਂਦਾਗਾ, ਤੇ ਅਸੀਂ ਇੱਥੇ ਹੀ ਸਾਰੇ ਸਮਾਨ ਦੀ ਪੈਕਿੰਗ ਕਰਦੇ ਹਾਂ। ਤੇ ਆਹ ਸਮਾਨ ਹਜੇ ਲੋਡ ਕਰਨਾ ਰਹਿੰਦਾ ਕੰਟੇਨਰ ਦੇ ਵਿੱਚ, ਆਹੀ ਨਿਊਜ਼ੀਲੈਂਡ ਵਾਲੇ ਕੰਟੇਨਰ ਦੇ ਵਿੱਚ ਹੋਣਾਗਾ। ਤੇ ਜਿਹੜਾ ਇਹ ਕੰਟੇਨਰ ਹੈ, ਇਹ ਕਿਸੇ ਪਾਰਟਿਕੂਲਰ ਘਰ ਦੇ ਲਈ ਨਹੀਂ ਜਾ ਰਿਹਾ। ਤੁਹਾਡੇ ਮਾਈਂਡ ਦੇ ਵਿੱਚ ਡਾਊਟ ਹੋਊਗਾ ਵੀ ਇੱਕ ਬੰਦੇ ਨੇ ਇੰਨੇ ਡਾਈਨਿੰਗ ਟੇਬਲ ਮੰਗਾ ਕੇ ਕਰਨੇ ਕੀ ਨੇ, ਬੈੱਡ ਵਗੈਰਾ ਇਹਨਾਂ ਦੇ ਵਿੱਚ ਕੋਈ ਦਿਖਦਾ ਨਹੀਂ ਹੈਗਾ। ਇਹ ਸਾਰੇ ਜਿਹੜਾ ਸਮਾਨ ਹੈ ਇਹ ਉੱਥੇ ਸਟੋਰ ਦੇ ਲਈ ਜਾ ਰਿਹਾ ਹੈਗਾ। ਤੇ ਸਟੋਰ ਤੋਂ ਤੁਸੀਂ ਅੰਦਾਜ਼ਾ ਲਾ ਲਓ ਕਿ ਜੇ ਬੰਦਾ ਉੱਥੇ ਸਮਾਨ ਮੰਗਵਾਊਗਾ, ਸਮਾਨ ਮੰਗਵਾ ਕੇ ਵੇਚੂਗਾ, ਤਾਂ ਉਹ ਉਹਦੇ ਵਿੱਚੋਂ ਆਬਵੀਅਸ ਜਿਹੀ ਗੱਲ ਹੈ ਪ੍ਰੋਫਿਟ ਵੀ ਕਮਾਊਗਾ, ਕਿ ਕਿੰਨਾ ਜ਼ਿਆਦਾ ਸਸਤਾ ਪੈ ਜਾਂਦਾ ਉੱਥੇ ਜਾ ਕੇ ਸਮਾਨ ਤੇ ਕਿੰਨੇ ਜ਼ਿਆਦਾ ਪ੍ਰੋਫਿਟੇਬਲ ਤਰੀਕੇ ਦੇ ਨਾਲ ਤੁਸੀਂ ਸੇਲ ਕਰ ਸਕਦੇ ਹੋ। ਜੇ ਵੀਡੀਓ ਤੁਸੀਂ ਉਹ ਪਰਪਸ ਨਾਲ ਦੇਖੋ ਕਿ ਆਪਾਂ ਉੱਥੇ ਕੰਮ ਕਰਨਾ ਹੈ ਨਿਊਜ਼ੀਲੈਂਡ ਦੇ ਵਿੱਚ, furniture ਅੱਗੇ ਸੇਲ ਕਰਨਾ, ਇੰਡੀਆ ਤੋਂ ਮੰਗਾ ਕੇ ਕਰਨਾ, ਤਾਂ ਵੀ ਤੁਹਾਨੂੰ ਇਹ ਬਹੁਤ ਬੈਨੀਫੀਸ਼ੀਅਲ ਹੋਊਗੀ ਇਹ ਵੀਡੀਓ ਤੇ ਇਹ ਕੰਮ ਵੀ। ਜੇ ਤੁਸੀਂ ਘਰ ਦੇ ਵਿੱਚ ਸਮਾਨ ਮੰਗਵਾਉਣਾਗਾ, ਫਿਰ ਤਾਂ ਤੁਹਾਡੇ ਲਈ ਬੈਨੀਫੀਸ਼ੀਅਲ ਹੈਗਾ ਹੀ ਹੈਗਾਗਾ। ਇੱਕ ਤਾਂ ਬਹੁਤ ਜ਼ਿਆਦਾ ਸਸਤਾ ਪੈ ਜੂ ਉਧਰਲੇ ਰੇਟਾਂ ਦੇ ਮੁਤਾਬਕ, ਤੇ ਸਸਤੇ ਦੇ ਨਾਲ ਨਾਲ ਹੀ ਤੇ ਤੁਹਾਨੂੰ ਕਸਟਮਾਈਜੇਸ਼ਨ ਦੀ ਮੇਨ ਤੁਹਾਨੂੰ ਫੈਸਿਲਿਟੀ ਮਿਲੂਗੀ। ਜਿਵੇਂ ਤੁਸੀਂ ਨਿਊਜ਼ੀਲੈਂਡ ਦੇ ਵਿੱਚ ਹੀ furniture ਮਿਲਦਾ, ਬੰਦਾ ਕਹਿੰਦਾ ਯਾਰ ਮੈਂ ਇੰਨੀ ਭਕਾਈ ਕਰੂੰਗਾ, 2 ਰੁਪਏ ਮਹਿੰਗਾ ਸਸਤਾ ਹੀ ਹੈ, ਕੋਈ ਚੱਕਰ ਨਹੀਂ, ਮੈਂ ਇੱਥੋਂ ਖਰੀਦ ਲੂੰਗਾ, ਨਿਊਜ਼ੀਲੈਂਡ ਤੋਂ ਹੀ ਖਰੀਦ ਲੂੰਗਾ ਜਾਂ ਆਸਟ੍ਰੇਲੀਆ ਤੋਂ ਹੀ ਖਰੀਦ ਲੂੰ। ਮੇਨ ਗੱਲ ਹੈ ਕਸਟਮਾਈਜੇਸ਼ਨ ਦੀ। ਤੁਸੀਂ ਖਰੀਦ ਤਾਂ ਲਓਗੇ, ਪਰ ਤੁਹਾਡਾ ਮਨ ਕਰੂਗਾ ਕਿ ਹਾਂ, ਤੁਸੀਂ ਨੈੱਟ ਤੇ ਕੋਈ ਡਿਜ਼ਾਈਨ ਦੇਖਿਆ ਵੀ ਆਪਣੇ ਘਰ ਦੇ ਵਿੱਚ ਆਹ ਬੈੱਡ ਹੋਵੇ, ਆਪਣੇ ਘਰ ਦੇ ਵਿੱਚ ਆਹ ਸੋਫਾ ਹੋਵੇ, ਪਰ ਉਹ ਪੋਸੀਬਿਲਿਟੀ ਨਹੀਂ ਹੋਣੀ। ਜੋ ਤੁਹਾਡੇ ਕੋਲ ਉੱਥੇ ਸਟੋਰਾਂ ਦੇ ਵਿੱਚ ਅਵੇਲੇਬਲ ਹੋ, ਤੁਹਾਨੂੰ ਉਹੀ ਖਰੀਦਣਾ ਪਊਗਾ। ਜੇ ਤੁਸੀਂ ਉਹ ਕਸਟਮਾਈਜ਼ ਕਰਵਾਓਗੇ ਵੀ, ਤੁਸੀਂ ਬਣਵਾਓਗੇ, ਪਹਿਲੀ ਗੱਲ ਉਹ ਚੀਜ਼ ਨਹੀਂ ਬਣਦੀ, ਇਹ ਚੀਜ਼ ਵੀ ਨਹੀਂ, ਜੇ ਚੀਜ਼ ਵੀ ਬਣ ਗਈ ਤਾਂ ਉਹ ਇੰਨਾ ਕੁ ਜ਼ਿਆਦਾ ਮਹਿੰਗਾ ਪੈ ਜਾਣਾ ਕਿ ਸਾਰੇ ਕੰਟੇਨਰ ਦੀ ਤੁਹਾਨੂੰ ਫਰੇਟ ਨਿਕਲ ਜਾਣੀ ਹੈ, ਸਾਰੇ furniture ਦਾ, ਟੋਟਲ ਘਰ ਦੇ furniture ਦਾ ਖਰਚਾ ਇੱਕ ਪ੍ਰੋਡਕਟ ਦੇ ਵਿੱਚੋਂ ਨਿਕਲ ਜਾਣਾ, ਤੇ ਤੁਸੀਂ ਆਪਦੀ ਮਨਪਸੰਦ ਦੀ ਚੀਜ਼ ਬਣਵਾਉਂਦੇ ਵੀ ਹੋ। ਤਾਂ ਕਰਕੇ ਤੁਹਾਨੂੰ ਫਾਇਦਾ ਹੈਗਾ ਇੰਡੀਆ ਤੋਂ furniture ਆਰਡਰ ਕਰਨ ਦਾ। ਤੇ ਹੋਰ ਵੀ ਮੈਂ ਤੁਹਾਨੂੰ ਦਿਖਾਉਣਾ, ਕਈ ਸ਼ਿਪਮੈਂਟ ਦਾ ਸਮਾਨ ਜਿਹੜਾ ਤਿਆਰ ਹੋ ਰਿਹਾ ਹੈਗਾ, ਤੇ ਸੋਫੇ ਵਗੈਰਾ, ਬੈੱਡ ਵਗੈਰਾ, ਉਹਨਾਂ ਦਾ ਮਟੀਰੀਅਲ ਅਸੀਂ ਕੀ ਯੂਜ਼ ਕਰਦੇ ਹਾਂ ਇੰਡੀਆ ਦੇ ਵਿੱਚ ਵੀ ਤੇ ਬਾਹਰ ਵੀ, ਸਾਰਾ ਅਸੀਂ ਜੋ ਕਰਦੇ ਹਾਂ ਬੈਸਟ ਯੂਜ਼ ਕਰਦੇ ਹਾਂ। ਜਿਵੇਂ ਕਿ ਤੁਸੀਂ ਆਹ ਦੇਖ ਸਕਦੇ ਹੋ, ਇਹ ਜੋ ਚੇਅਰਾਂ ਤਿਆਰ ਹੋਈਆਂ ਵੀ ਹੈ, ਇਹ ਮੈਲਬਨ ਦੇ ਸਟੋਰ ਦੇ ਵਿੱਚ ਜਾਣੀ ਹੈ। ਇਹਦੀ ਵੀ ਜਦੋਂ ਲੋਡਿੰਗ ਦੀ ਲੌਂਗ ਵੀਡੀਓ ਹੋਊਗੀ, ਜਲਦੀ ਤੋਂ ਜਲਦੀ ਤੁਹਾਨੂੰ ਦਿਖਾਵਾਂਗੇ। ਇਹ ਚੇਅਰਾਂ ਹਜੇ ਇਨ ਪ੍ਰੋਸੈਸ ਨੇ, ਇਹ ਰੈਡੀ ਹੋ ਰਹੀਆਂ ਹੈਗੀਆਂ। ਤੁਸੀਂ ਚੁੰਨਟ ਵਗੈਰਾ ਇਹਦੇ ਦੇਖ ਸਕਦੇ ਹੋ, ਇਹਦੀ ਪਾਲਿਸ਼ ਦਾ ਕੰਮ ਦੇਖ ਸਕਦੇ ਹੋ, ਇਹਦਾ ਤਰਾਸ਼ਿਆ ਹੋਇਆ ਕੰਮ ਦੇਖ ਸਕਦੇ ਹੋ, ਤੇ ਇਹਦੇ ਤੇ ਕੱਪੜਾ ਦੇਖੋ, ਸਾਰਾ ਬੈਕਿੰਗ ਵਾਲਾ ਮੋਟਾ ਫੈਬਰਿਕ ਲਾਇਆ ਹੋਇਆ ਹੈਗਾ। ਚਾਹੇ ਕੀ ਇਹ ਹੋ ਗਿਆ, ਚਾਹੇ ਕੀ ਇਹ ਹੋ ਗਿਆ, ਸਾਰਾ ਬੈਕਿੰਗ ਵਾਲਾ ਮੋਟਾ ਫੈਬਰਿਕ ਹੈ, ਨਾ ਛਣੇ ਨਾ ਕੁਝ ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਆਉਂਦੀ। ਤੇ ਮੇਨ ਦਿੱਕਤ ਆਉਂਦੀ ਹੈ ਫਾਰਮਿੰਗ ਵਗੈਰਾ, ਤੁਹਾਨੂੰ ਦਿਖਾਉਂਦੇ ਆ ਅਸੀਂ ਕਿਸ ਤਰ੍ਹਾਂ ਦੇ ਪ੍ਰੋਡਕਟ ਯੂਜ਼ ਕਰਦੇ ਹਾਂ, ਕਿਸ ਤਰ੍ਹਾਂ ਦੀਆਂ ਫਾਰਮਾਂ ਵਗੈਰਾ ਯੂਜ਼ ਕਰਦੇ ਹਾਂ। ਆਹ ਸਾਡੇ ਢਾਂਚੇ ਬਣੇ ਹੋਏ ਨੇ, ਜਿਹੜੇ ਕਿ ਸੋਫਿਆਂ ਦੇ ਢਾਂਚੇ ਨੇ। ਸਾਰਾ ਡੇਕ ਦੇ ਵਿੱਚ, ਸੁੱਕੀ ਡੇਕ ਦੇ ਵਿੱਚ ਢਾਂਚਾ ਬਣਿਆ ਹੋਇਆ ਹੈਗਾ, ਨਾ ਕਿਸੇ ਘੁਣੇ ਦੀ, ਨਾ ਲੱਕੜ ਵਿੰਗੀ ਹੋਣ ਦੀ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਆਉਂਦੀ ਨਹੀਂ ਹੈਗੀ। ਤੇ ਆਜੋ ਅੱਗੇ ਦਿਖਾਉਂਦੇ ਤੁਹਾਨੂੰ। ਬੈੱਡ ਵਗੈਰਾ ਸਾਰੇ 19 mm ਪਲਾਈ ਦੇ ਵਿੱਚ, 18 mm ਪਲਾਈ ਦੇ ਵਿੱਚ ਬੈੱਡ ਬਣਦੇ ਨੇ। ਕੋਈ ਗਿੱਟੀ ਬੋਰਡ, ਜਬੜਾ ਬੋਰਡ, ਐਦਾਂ ਦਾ ਕੋਈ ਮਟੀਰੀਅਲ ਨਹੀਂ ਲੱਗਦਾ। ਜਿਹੜਾ MDF ਲੱਗਦਾ, ਉਹ ਵੀ ਸਾਰਾ ਵਾਟਰਪ੍ਰੂਫ ਲੱਗਦਾ ਹੈਗਾ, ਚਾਹੇ ਆਪਣਾ ਇੰਡੀਆ ਦੇ ਵਿੱਚ ਕੋਈ furniture ਜਾਣਾ ਹੋਵੇ, ਚਾਹੇ ਜਾਣਾ ਹੋਵੇ ਬਾਹਰ। ਆ ਗਈ ਫੋਮ ਦੀ ਗੱਲ ਜੇ ਆਪਾਂ ਕਰੀਏ, ਇਹ 40 ਡੈਂਸਿਟੀ ਦੀ HR ਦੀ ਫੋਮ ਪਾਈ ਹੋਈ ਹੈ। ਇੱਕ ਤਾਂ ਇਹ ਬਹੁਤ ਨਾ ਜ਼ਿਆਦਾ ਸੌਫਟ ਹੁੰਦੀ ਹੈ ਤੇ ਨਾ ਬਹੁਤ ਜ਼ਿਆਦਾ ਇਹ ਫੋਮ ਹਾਰਡ ਹੁੰਦੀ ਹੈ। ਤੇ ਇਹਦੀ ਅਸੀਂ ਕਸਟਮਰ ਨੂੰ ਵੈਸੇ ਜੋ ਗਾਰੰਟੀ ਦਿੰਦੇ ਹਾਂ ਇੰਡੀਆ ਦੇ ਵਿੱਚ, ਉਹ 5 ਸਾਲ ਦੀ ਗਾਰੰਟੀ ਦਿੰਦੇ ਹਾਂ ਸੋਫਾ ਦਬਣ ਦੀ। ਵੈਸੇ ਜਿਹੜੀ ਇਹਦੀ ਡਿਊਰੇਬਿਲਟੀ ਹੁੰਦੀ ਹੈ ਕਿ ਅਸੀਂ ਕਸਟਮਰ ਨੂੰ ਕਹਿ ਕੇ ਭੇਜਦੇ ਹਾਂ, ਇਹਦੀ ਤਕਰੀਬਨ 15 ਸਾਲ ਦੀ ਲਾਈਫ ਹੁੰਦੀ ਹੈ। 15 ਸਾਲ ਇਹ ਕਹਿਣ ਨੂੰ ਨਹੀਂ, ਇਹ ਐਕਚੁਅਲ ਦੇ ਵਿੱਚ 15 ਸਾਲ ਨੇ। 15 ਸਾਲ ਦੀ ਇਹਦੀ ਲਾਈਫ ਹੁੰਦੀ ਜੇ ਬੰਦਾ ਸੋਫੇ ਨੂੰ ਰੈਗੂਲਰ ਯੂਜ਼ ਕਰਦਾਗਾ ਦਬਣ ਤੱਕ ਦੀ। ਚੀਜ਼ਾਂ ਖਰਾਬ ਸਾਰੀਆਂ ਹੋਣੀਆਂ ਹੁੰਦੀਆਂ, ਜੋ ਇੱਕ ਵਾਰ ਚੀਜ਼ ਬਣ ਗਈ ਉਹ ਖਰਾਬ ਜ਼ਰੂਰ ਹੋਣੀ ਹੋਣੀ ਹੁੰਦੀ ਹੈ, ਪਰ ਉਹਦੀ ਇੱਕ ਲਾਈਫ ਹੁੰਦੀ ਹੈ। ਜਿਹੜੀ ਵਧੀਆ ਚੀਜ਼ ਆਪਾਂ ਪਾਵਾਂਗੇ ਉਹਦੀ ਲਾਈਫ ਜ਼ਿਆਦਾ ਹੋਊ, ਜੇ ਘਟੀਆ ਚੀਜ਼ ਪਾਵਾਂਗੇ ਉਹਦੀ ਲਾਈਫ ਘੱਟ ਹੋਊਗੀ। ਤੇ ਜਿਵੇਂ ਘਟੀਆ ਫੋਮਾਂ ਵਗੈਰਾ ਹੁੰਦੀਆਂ, ਉਹ ਤਾਂ ਤਕਰੀਬਨ 5-5 ਸਾਲਾਂ ਤੋਂ ਪਹਿਲਾਂ ਹੀ ਦਬ ਜਾਂਦੀਆਂ, ਪਰ ਅਸੀਂ 15 ਸਾਲ ਕਸਟਮਰ ਨੂੰ ਕਹਿੰਦੇ, ਸਾਡੀ ਗੁੱਡਵਿਲ ਦੀ ਗਾਰੰਟੀ ਹੈ ਕਿ 15 ਸਾਲ ਚੀਜ਼ ਚੱਲੂਗੀ ਹੀ ਚੱਲੂਗੀ। ਤੇ ਬਾਕੀ ਤੁਹਾਨੂੰ ਸਾਰਾ ਆਪਾਂ ਮਟੀਰੀਅਲ ਵੀ ਦਿਖਾਇਆ ਗਿਆ, ਸਾਰੀ ਪੈਕੇਜਿੰਗ ਵੀ ਦਿਖਾਈ ਹੈ।
ਜੇ ਤੁਸੀਂ ਵੀ ਬਾਹਰਲੇ ਦੇਸ਼ਾਂ ਦੇ ਵਿੱਚ ਬੈਠੇ ਹੋ, ਕਿਤੇ ਵੀ ਬੈਠੇ ਹੋ, ਅਮਰੀਕਾ, ਆਸਟ੍ਰੇਲੀਆ, ਕੈਨੇਡਾ, ਨਿਊਜ਼ੀਲੈਂਡ, ਕਿਤੇ ਵੀ ਬੈਠੇ ਹੋ, ਸਾਡੇ ਤੋਂ ਫਰੇਟ ਪਤਾ ਕਰੋ। ਜੋ ਮਰਜ਼ੀ ਤੁਸੀਂ furniture ਦੀ ਸਾਨੂੰ ਫੋਟੋ ਭੇਜੋ, ਜਿਵੇਂ ਮਰਜ਼ੀ ਦਾ furniture ਤੁਸੀਂ ਬੈਸਟ ਪ੍ਰਾਈਸਿਸ ਦੇ ਵਿੱਚ ਕਸਟਮਾਈਜ਼ ਕਰ ਸਕਦੇ ਹੋ ਤੇ ਬਾਹਰਲੇ ਦੇਸ਼ਾਂ ਦੇ ਵਿੱਚ furniture ਮੰਗਵਾ ਸਕਦੇ ਹੋ। ਜੇ ਕਿਸੇ ਵੀਰ ਨੇ ਕੰਮ ਕਰਨਾ, ਆਸਟ੍ਰੇਲੀਆ, ਨਿਊਜ਼ੀਲੈਂਡ ਵਰਗੇ ਦੇਸ਼ਾਂ ਦੇ ਵਿੱਚ furniture ਦਾ ਕੰਮ ਕਰਨਾ, ਤਾਂ ਵੀ ਅਸੀਂ ਬਹੁਤ ਜ਼ਿਆਦਾ ਹੈਲਪ ਕਰਾਂਗੇ। ਜਿੰਨਾ ਸਾਡੇ ਤੋਂ ਹੋ ਸਕੇ ਅਸੀਂ ਓਨਾ ਗਾਈਡ ਕਰਾਂਗੇ। ਬਾਕੀ ਬਣੇ ਰਹੋ ਸਾਡੇ ਚੈਨਲ Barnala woods ਤੇ। ਸਤਿ ਸ਼੍ਰੀ ਅਕਾਲ।